ਭਾਈ ਵੀ ਲੱਗ ਪਏ ਆ, ਕਾਕੇ ਭਾਈ ਤੇ ਸਾਡਾ ਕੈਮਰਾਮੈਨ, ਇਹ ਵੀ ਘੁਮਾ ਰਹੇ ਆ ਖੂਹ ਦੀ ਡੰਡੀ। ਆਹ ਦੇਖੋ ਜੀ, ਕਿੱਡਾ ਸੋਹਣਾ ਮਾਡਲ ਬਣਾਇਆ ਹੋਇਆ ਡੇਰਾ ਬਾਬਾ ਨਾਨਕ ਦਾ, ਜਿਹਨੂੰ ਕਿ ਦਰਬਾਰ ਸਾਹਿਬ ਵੀ ਕਿਹਾ ਜਾਂਦਾ ਹੈ।
ਬ੍ਰਹਮ ਗਿਆਨੀ ਕੈ ਤੀਰਥ ਏਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਆਂ ਡੇਰਾ ਬਾਬਾ ਨਾਨਕ ਮੱਥਾ ਟੇਕਣ ਤੇ ਅੱਜ ਫੇਰ ਸੰਡੇ ਸੀ ਤੇ ਅੱਜ ਫੇਰ ਛੁੱਟੀ ਸੀ। ਅਸੀਂ ਸੋਚਿਆ ਛੁੱਟੀ ਆ ਤੇ ਦਰਸ਼ਨ ਹੀ ਕਰ ਆਈਏ। ਹੁਣ ਅਸੀਂ ਜਾ ਰਹੇ ਆਂ ਡੇਰਾ ਬਾਬਾ ਨਾਨਕ ਮੱਥਾ ਟੇਕਣ ਤੇ ਟੈਂਪੋ ਵਿੱਚ ਬੈਠੇ ਆਂ। ਆਹ ਸਾਡੇ ਭਾਈ ਸ਼ਿਵਮ ਭਾਈ ਵੀ ਚੱਲੇ ਆ, ਵੇਖੋ ਸ਼ਿਵਮ ਭਾਈ। ਤੇ ਆਹ ਸਾਡੀ ਮੰਮੀ ਹੋਣੀ ਵੀ ਚੱਲੇ ਆ। ਬਾਕੀ ਇਹਨਾਂ ਨੇ ਇੱਥੇ ਉਤਰ ਜਾਣਾ, ਸਾਡੇ ਨਾਲ ਨਹੀਂ ਚੱਲੇ। ਤੇ ਤੁਹਾਨੂੰ ਉੱਥੇ ਜਾ ਕੇ ਫਿਰ ਕੰਟੀਨਿਊ ਕਰਦੇ ਆਂ ਵਲੋਗ ਤੇ ਉੱਥੇ ਤੁਹਾਨੂੰ ਵਿਖਾਵਾਂਗੇ ਕਿ ਉੱਥੋਂ ਦਾ ਕੀ ਨਜ਼ਾਰਾ ਹੈ। ਤੇ ਮਿਲਦੇ ਆਂ ਫਿਰ ਉੱਥੇ। ਲੋ ਜੀ, ਪਹੁੰਚ ਚੁੱਕੇ ਆਂ ਅਸੀਂ ਹੁਣ ਬੱਸ ਸਟੈਂਡ। ਤੇ ਬੱਸ ਸਟੈਂਡ ਆ ਕੇ ਬੱਸਾਂ ਦਾ ਢੇਰ ਵੇਖਣ ਨੂੰ ਮਿਲ ਰਿਹਾ। ਤੇ ਮੋਟੇ ਭਾਈ ਹੋਣੀ ਐਕਸਾਈਟਡ ਨੇ ਤੇ ਮੋਟੇ ਭਾਈ ਆ ਟੱਪਣ ਲੱਗੇ ਨੇ। ਕਾਕੇ ਭਾਈ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਭਾਈ, ਬਹੁਤ ਖੁਸ਼ੀ ਹੋ ਰਹੀ ਹੈ। ਡੇਰਾ ਬਾਬਾ ਨਾਨਕ ਚੱਲੇ ਆਂ, ਪਹਿਲੀ ਵਾਰ ਹੀ ਜਾਣਾ ਸਾਰਿਆਂ ਨੇ।
ਬੱਸ ਸਟੈਂਡ ਵੀ ਕਾਫੀ ਦੇਰ ਬਾਅਦ ਆਏ ਆ ਨਾ? ਬੱਸ ਸਟੈਂਡ ਵੀ ਭਾਈ ਕਾਫੀ ਦੇਰ ਬਾਅਦ ਆਏ ਆ, ਕਾਫੀ ਦੇਰ ਬਾਅਦ ਆਏ, ਇੱਥੇ ਦਿਲ ਖੁਸ਼ ਹੋ ਰਿਹਾ ਵੇਖ ਵੇਖ ਕੇ ਬੱਸਾਂ ਤੇ ਜਾਣ ਦਾ ਪੂਰਾ ਮਾਹੌਲ ਬਣਿਆ ਰਿਹਾ। ਤੇ ਬਾਕੀ ਮਿਲਦੇ ਆ ਬੱਸ 'ਚ, ਬਣਾਉਂਦੇ ਆ ਥੋੜ੍ਹੀ ਜਿਹੀ, ਤੁਹਾਨੂੰ ਕਲਿੱਪ ਵਿਖਾਵਾਂਗੇ ਬੱਸ ਦੀ ਵੀ, ਬੱਸ ਦਾ ਕੀ ਮਾਹੌਲ ਹੈ। ਤੇ ਕੈਮਰਾਮੈਨ ਜੀ ਬੱਸ ਵਿੱਚ ਬੈਠ ਕੇ ਚਿਪਸ ਪਾੜ ਰਹੇ ਨੇ, ਬਹੁਤ ਇੰਜੋਏ ਕਰ ਰਹੇ ਨੇ। 10 ਰੁਪਏ ਦਾ ਪੈਕਟ ਲੈ ਕੇ ਇਕੱਲੇ ਹੀ ਖਾ ਰਹੇ ਨੇ, ਨਾ ਕਿਸੇ ਨੂੰ ਸੁਲਾ। ਉਹ ਆਪੇ ਭਾ ਚੁੱਕ ਕੇ ਖਾਈ ਜਾਂਦੇ ਚਿਪਸ ਉਹਦੇ। ਕਾਕੇ ਭਾਈ ਵੀ ਲਾਗੇ ਬੈਠੇ ਹੋਏ ਨੇ ਤੇ ਮੋਟਾ ਭਾਈ ਬਾਰੀ ਲਾਗੇ ਸਪੈਸ਼ਲ ਕਹਿੰਦੇ ਮੈਨੂੰ ਬਾਰੀ ਲਾਗੇ ਬਹਾਓ। ਕਾਕੇ ਭਾਈ। ਆ ਮਾਰੀ ਸੁਲਾ ਕਾਕੇ ਭਾਈ ਨੂੰ।
ਬਸ ਕਰੋ, ਕੱਲ੍ਹ ਵਾਸਤੇ ਵੀ ਛੱਡ ਦੋ, ਹੁਣੇ ਖਾ ਲਾਂਗੇ ਸਾਰੇ।
ਬਸ ਕਰ ਮੋਟੇ, ਕਿੰਨੇ ਕੁ ਚਿਪਸ ਖਾਈ ਜਾਣੇ ਈ?
ਇੱਕੋ ਹੀ ਫੜਿਆ ਤੂੰ, ਐਵੇਂ ਉਹੀ ਗੱਲਾਂ ਕਰੀ ਜਾਂਦਾ।
ਫਤਿਹਗੜ੍ਹ ਚੂੜੀਆਂ ਚੌਂਕ ਮੇਨ ਬੱਸ ਅੱਡਾ ਪਿੱਛੇ ਰਹਿ ਗਿਆ ਤੇ ਅਸੀਂ ਦੂਸਰੀ ਬੱਸ ਤੇ ਚੜ੍ਹ ਚੁੱਕੇ ਹਾਂ। ਇਹ ਸਾਰੀ ਤੁਹਾਨੂੰ ਵਲੋਗ ਦਿਖਾ ਰਹੇ ਇੱਧਰ ਦਾ, ਕਾਫੀ ਸ਼ਾਨਦਾਰ ਏਰੀਆ ਹੈ। ਇੱਧਰੋਂ ਹੁਣ ਸਿੱਧਾ ਹੀ ਪਹੁੰਚੇਗੀ ਬੱਸ ਸਾਡੀ ਡੇਰਾ ਬਾਬਾ ਨਾਨਕ ਦੇ, ਉੱਥੇ ਜਾ ਕੇ ਸਿੱਧੀ ਬੱਸ ਰੁਕੇਗੀ ਤੇ ਉੱਥੇ ਜਾ ਕੇ ਕੰਟੀਨਿਊ ਕਰਦੇ ਹੁਣ ਬਾਕੀ ਵਲੋਗ। ਹੁਣ ਅਸੀਂ ਡੇਰਾ ਬਾਬਾ ਨਾਨਕ ਦੇ ਮੇਨ ਅੱਡੇ ਤੇ, ਬੱਸ ਸਟੈਂਡ ਤੇ, ਤੇ ਸਾਡੇ ਬੰਦੇ ਵੀ ਹੁਣ ਬੋਤਲਾਂ ਬੂਤਲਾਂ ਭਰ ਰਹੇ ਨੇ ਪਾਣੀ ਦੀਆਂ ਤੇ ਸਾਰੇ ਬਿਜ਼ੀ ਹੋਏ ਦੇ ਨੇ। ਇਹ ਪਾਣੀ ਪੀਂਦੇ ਹੋਏ ਬੱਸ ਸਟੈਂਡ ਤੋਂ। ਮੈਂ ਕਿਹਾ ਭਾਈ, ਪਾਣੀ ਪੀ ਕੇ ਠੰਡ ਪੈ ਗਈ ਕਿ ਨਹੀਂ?
ਨਹੀਂ ਨਹੀਂ, ਠੰਡ ਨਹੀਂ ਪਈ, ਪਾਣੀ ਬਹੁਤ ਗਰਮ ਆ ਰਿਹਾ।
ਕਹਿੰਦੇ ਪਾਣੀ ਗਰਮ ਆ ਰਿਹਾ। ਕੈਮਰਾਮੈਨ ਜੀ ਲੱਭਣ ਹੀ ਨਹੀਂ ਡਏ ਧੁੱਪ 'ਚ। ਕੈਮਰਾਮੈਨ ਜੀ, ਸ਼ਕਲ ਕਿੱਥੇ ਤੁਹਾਡੀ?
ਆ ਲਓ ਜੀ।
ਮੋਟਾ ਭਾਈ ਵੀ ਆਏ ਨੇ ਬੈਗ ਪਾ ਕੇ, ਬਸਤਾ ਪਾ ਕੇ। ਉਹ ਸ਼ਿਵਮ ਸਾਡਾ ਕੱਲਾ ਹੀ ਉਧਰ ਪਤਾ ਨਹੀਂ ਕੀ ਫਿਰਨ ਡਿਆ। ਓਏ ਆਇਆ। ਇੱਧਰ ਗਵਾਚਾ ਫਿਰਦਾ ਵੀਰ।
ਪਾਣੀ ਨਹੀਂ ਲੱਭਣ ਡਿਆ, ਪਾਣੀ ਪੀਣ ਨੂੰ ਆਏ।
ਪਾਣੀ ਲੱਭਣ ਡਿਆ, ਪਾਣੀ ਲੱਭਣ ਡਿਆ, ਮੁੰਡੇ ਨੂੰ ਪਾਣੀ ਨਹੀਂ ਲੱਭਣ ਡਿਆ। ਇਹ ਵੇਖੋ ਗਾਣੇ ਬੋਲੇ ਜਾ ਰਹੇ ਨੇ।
ਪਾਕਿਸਤਾਨ ਕੋ ਖਾਈਏ, ਭੁੱਖ ਲੱਗੀ।
ਕੀ ਖਾਣਾ ਈ?
ਹੈਂ?
ਕੀ ਖਾਣਾ ਤੂੰ?
ਅਰੇ ਛਿੜਬੜੇ ਮਿਲਣ ਦੇ, ਖਾਣੇ ਈ?
ਛਿੜਬੜੇ।
ਤੇ ਡੇਰਾ ਬਾਬਾ ਨਾਨਕ ਤੇ ਥੋੜ੍ਹਾ ਜਿਹਾ ਹੀ ਰਹਿ ਗਿਆ ਰਸਤਾ, ਬਸ ਕੁਝ 5-6 ਮਿੰਟ ਦਾ ਰਹਿ ਗਿਆ, 4 ਕੁ ਮਿੰਟ ਦਾ ਰਹਿ ਗਿਆ। 4 ਮਿੰਟਾਂ 'ਚ ਅਸੀਂ ਪਹੁੰਚ ਜਾਣਾ ਉੱਥੇ। ਤੇ ਥੋੜ੍ਹਾ ਹੀ ਟਾਈਮ ਰਹਿ ਗਿਆ ਬਸ, ਤੁਰਦੇ ਜਾ ਰਹੇ ਪੈਦਲ।
ਦਰਸ਼ਨ ਡੇਰਾ ਬਾਬਾ ਨਾਨਕ ਦੇ।
ਰਾਈਟ ਜਾਣਾ ਹੈ? ਹਾਂਜੀ, ਤੁਹਾਨੂੰ ਸਿੱਧਾ ਜਾ ਕੇ ਉੱਥੇ ਦਰਸ਼ਨ ਕਰਾਵਾਂਗੇ, ਤੁਹਾਨੂੰ ਵੀਡੀਓ 'ਚ ਦੇਖਣ ਨੂੰ ਮਿਲੇਗਾ। ਤੇ
ਗੁਰਦੁਆਰੇ ਜਾਣਾ। ਦਰਬਾਰ ਸਾਹਿਬ। ਹਾਂਜੀ, ਹਾਂਜੀ।
ਪਾਪਾ ਜੀ ਤੋਂ ਹੁਣੇ ਪੁੱਛਿਆ, ਪਾਪਾ ਜੀ ਹੁਣੀ ਕਹਿੰਦੇ ਥੋੜ੍ਹਾ ਜਿਹਾ ਰਹਿ ਗਿਆ ਸਾਹਮਣੇ ਬਸ, ਕੁਛ 3-4 ਮਿੰਟ।
ਗੁਰਦੁਆਰਾ ਦਰਬਾਰ ਸਾਹਿਬ।
ਦਰਬਾਰ ਸਾਹਿਬ, ਉਹਨੂੰ ਦਰਬਾਰ ਸਾਹਿਬ ਹੀ ਕਹਿੰਦੇ ਆ ਨਾ, ਇੱਥੋਂ ਦਾ ਇਲਾਕੇ ਦਾ।
ਓਏ ਏਦਾਂ ਹੀ ਕਾਲੇ, ਇੱਕ ਵਾਰੀ ਨਾ ਏਦਾਂ ਹੀ ਆਪਾਂ ਨਕੋਦਰ ਗਏ।
ਹਾਂ ਜੀ, ਅਸੀਂ ਡੇਰਾ ਬਾਬਾ ਨਾਨਕ ਜੀ ਦੇ ਗੁਰਦੁਆਰੇ ਤੇ ਆਹ ਵਾ ਜੀ ਖੂਹ, ਜਿੱਥੇ ਕਹਿੰਦੇ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਆ ਕੇ ਧਿਆਨ ਕਰਦੇ ਹੁੰਦੇ ਸੀ ਜਾਂ ਮੈਡੀਟੇਸ਼ਨ ਕਰਦੇ ਸੀ। ਆਹੀ ਕੋਲ ਦੇ ਲਾ ਕੇ। ਇਸੇ ਖੂਹ ਦੇ ਨੇੜੇ ਉਹ ਚੰਗੇ ਚੰਗੇ ਉਪਦੇਸ਼ ਵੀ ਦਿੰਦੇ ਸੀ ਲੋਕਾਂ ਨੂੰ। ਤੇ ਬਹੁਤ ਟ੍ਰੈਡੀਸ਼ਨਲ ਹੋ। ਵੇਖੋ ਜੀ, ਲੋਕੀ ਫੜ ਕੇ ਇਹਨੂੰ ਘੁਮਾ ਰਹੇ ਆ, ਲੋਕੀ ਪਰਿਕਰਮਾ ਕਰਦੇ ਆ। ਅਸੀਂ ਵੀ ਚੱਲਦੇ ਆਂ ਤੇ ਅਸੀਂ ਵੀ ਇਹਨੂੰ ਘੁਮਾਉਂਦੇ ਆਂ।
ਰੁਕ ਜਾ, ਇਹਨਾਂ ਨੂੰ ਘੁਮਾ ਕੇ।
ਆਹ ਦੇਖੋ ਕਿੱਡਾ ਸੋਹਣਾ ਦੇਖਣ ਨੂੰ ਮਿਲ ਰਿਹਾ, ਪਾਣੀ ਚੱਲ ਰਿਹਾ ਅੰਦਰ ਤੇ ਚਰਖੇ ਵਾਂਗੂ ਘੁੰਮ ਰਿਹਾ। ਤੇ ਆਹ ਭਾਈ ਹੁਣੀ ਘੁਮਾ ਰਹੇ ਆ ਚਰਖੇ ਨੂੰ। ਇੱਧਰੋਂ ਘੁੰਮ ਰਿਹਾ ਖੂਹ ਤੇ ਉੱਧਰੋਂ ਪਾਣੀ ਨਿਕਲ ਰਿਹਾ। ਕਿੰਨਾ ਸੋਹਣਾ ਦੇਖਣ ਨੂੰ ਲੱਗ ਰਿਹਾ। ਭਾਈ ਵੀ ਲੱਗ ਪਏ ਆ, ਕਾਕੇ ਭਾਈ ਤੇ ਸਾਡਾ ਕੈਮਰਾਮੈਨ, ਇਹ ਵੀ ਘੁਮਾ ਰਹੇ ਆ ਖੂਹ ਦੀ ਡੰਡੀ। ਕਿੰਨਾ ਸੋਹਣਾ ਹੈ।
ਇਹ ਸਾਡੇ ਕਾਲਾ ਭਾਈ।
ਅਸੀਂ ਚੱਲੇ ਆਂ ਚਾਰੇ ਚੁਫੇਰੇ ਦੀ ਪਰਿਕਰਮਾ ਕਰਨ।
ਅੱਧਾ ਘੰਟਾ ਬਹਿ ਜਾਵਾਂਗੇ ਭਾਈ।
ਅੱਧਾ ਘੰਟਾ।
ਪੱਖਾ ਲੱਗਾ।
ਕਾਫੀ ਸੋਹਣੀ ਜਗ੍ਹਾ ਹੈ, ਕਾਫੀ ਮਜ਼ਾ ਆ ਰਿਹਾ ਇੱਥੇ ਘੁੰਮ ਕੇ। ਤੇ ਪੁਰਾਣੇ ਜ਼ਮਾਨੇ ਦੀ ਜਿਹੜੇ ਖੂਹ ਹੁੰਦੇ ਸੀ, ਉਹਨਾਂ ਦੀ ਪੁਰਾਣੀ ਯਾਦ ਤਾਜ਼ਾ ਕਰਵਾਤੀ ਹੈ ਇਸ ਖੂਹ ਨੇ। ਕਾਫੀ ਪੁਰਾਣੀ ਜਗ੍ਹਾ। ਇੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਆ ਕੇ ਲੋਕਾਂ ਨੂੰ ਚੰਗੇ ਚੰਗੇ ਉਪਦੇਸ਼ ਦਿੰਦੇ ਸੀ ਤੇ ਨਾਲ ਇੱਥੇ ਮੈਡੀਟੇਸ਼ਨ ਜਾਂ ਧਿਆਨ ਜਿਹਨੂੰ ਕਹਿ ਸਕਦੇ ਹੋ ਤੁਸੀਂ, ਉਹ ਕਰਿਆ ਕਰਦੇ ਸੀ ਇੱਥੇ ਆ ਕੇ। ਤੇ ਭਾਈ ਹੁਣੀ ਗਏ ਨੇ ਪਾਣੀ ਪੀਣ। ਇਹ ਵਾ ਜੀ ਉਹ ਖੂਹ। ਲੋਕੀ ਆਉਂਦੇ ਆ ਇੱਥੇ, ਪਰਿਕਰਮਾ ਕਰਦੇ ਆ।
ਕਿ ਕਿਸੇ ਨਾ ਕਿਸੇ ਐਸੀਆਂ ਅਰਦਾਸਾਂ ਕੀਤੀਆਂ ਬਾਬੇ ਨਾਨਕ ਦੇ, ਗੁਰੂ ਨਾਨਕ ਪਾਤਸ਼ਾਹ ਦੇ ਜੋ 5 ਸਾਲ ਵੱਡੇ ਸਨ, ਉਹਨਾਂ ਨੇ ਵੀ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸਾਂ ਕੀਤੀਆਂ। ਤਾਂ ਸਿੱਖ ਧਰਮ ਉਹਨਾਂ ਲੋਕਾਂ ਨੂੰ ਕਿਹਾ ਜਾਂਦਾ ਹੈ, ਜਿਹੜੇ ਕਿਸੇ ਦੇ ਕੀਤੇ ਹੋਏ ਪਰਉਪਕਾਰ ਨੂੰ ਭੁੱਲ ਜਾਇਆ ਕਰਦੇ ਹਨ। ਇਸ ਕਰਕੇ ਕੁਝ ਸਮੇਂ ਦੇ ਬਾਅਦ ਜੀਵ ਜੰਤੂਆਂ ਨੇ ਅਰਦਾਸਾਂ ਕੀਤੀਆਂ, ਸਾਰੀ ਸ੍ਰਿਸ਼ਟੀ ਨੇ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸਾਂ ਕੀਤੀਆਂ। ਤੇ ਸਮੇਂ ਦੇ ਲਿਹਾਜ਼ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਆਪ ਨਰਾਇਣ ਕਲਾ ਧਾਰ।
ਨਾਨਕ ਉਦਰੇ ਸਾਧ ਸੁਨ ਰਸੇ।
ਨਹੀਂ ਜਾਣਾ।
ਸਾਧ ਸੰਗ ਹਰਿ ਕੇ ਗੁਣ ਗਾਓ। ਸਾਧ ਸੰਗ ਸਭ ਪਰਮੇਸ਼ਰ। ਸਾਧ ਕੇ ਸੰਗ ਲਾਗੇ ਪ੍ਰਭ ਮੀਠਾ। ਸਾਧੂ ਕੇ ਸੰਗ ਘਟ ਘਟ ਮੀਠਾ। ਰਾਮ ਸੰਗ ਪਏ ਆਖਿਆ ਕਾਲੀ। ਸਾਧ ਸੰਗ ਸਾਧ ਕੀ ਸ਼ੋਭਾ ਸਾਧ ਆਈ, ਨਾਨਕ ਸਾਧ ਪ੍ਰਭ ਕੀ। ਬ੍ਰਹਮ ਗਿਆਨੀ ਸਦਾ ਨਿਰਦੋਖ। ਬ੍ਰਹਮ ਗਿਆਨੀ ਕੈ ਬ੍ਰਿਛ ਸਮਾਨ। ਬ੍ਰਹਮ ਗਿਆਨੀ ਕੈ ਤੀਰਥ ਏਕ। ਬ੍ਰਹਮ ਗਿਆਨੀ ਕਾ ਏਕ ਨਾਉ। ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ।
ਆਹ ਦੇਖੋ ਜੀ, ਕਿੱਡਾ ਸੋਹਣਾ ਮਾਡਲ ਬਣਾਇਆ ਹੋਇਆ ਡੇਰਾ ਬਾਬਾ ਨਾਨਕ ਦਾ, ਜਿਹਨੂੰ ਕਿ ਦਰਬਾਰ ਸਾਹਿਬ ਵੀ ਕਿਹਾ ਜਾਂਦਾ ਹੈ। ਸਾਨੂੰ ਤਾਂ ਇੱਥੇ ਆ ਕੇ ਪਤਾ ਲੱਗਾ ਕਿ ਇਹਨੂੰ ਵੀ ਦਰਬਾਰ ਸਾਹਿਬ ਕਹਿੰਦੇ ਆ। ਤੇ ਇੱਧਰ ਛਬੀਲ ਦਾ ਲੰਗਰ ਲੱਗਾ ਹੋਇਆ।
ਨਾਨਕ ਕੀਰਤਨ ਸੋ ਜੀ ਪਾਏ। ਸਰਬ ਲੋਕ ਪੂਰਨ ਪ੍ਰਿਤਪਾਲ। ਪਵਨ ਪਾਣੀ ਬੈਸੰਤਰ ਮਾਹਿ। ਕੀਜੈ ਬਿਨ ਨਹੀਂ ਕੋ ਠਾਉ। ਗੁਰ ਪ੍ਰਸਾਦਿ ਸੁਖ ਪਾਉ। ਵੇਦ ਪੁਰਾਨ ਸਿਮਰਨ ਵੇਖ।
ਉਹੀ ਦਰਸ਼ਨ ਕਰਕੇ, ਮੱਥਾ ਵਗੈਰਾ ਟੇਕ ਕੇ ਹੁਣ ਅਸੀਂ ਤੁਰ ਪਏ ਹਾਂ ਜੀ ਲੰਗਰ ਹਾਲ ਵੱਲ। ਤੇ ਭਰਾਵਾਂ ਨੂੰ ਭੁੱਖ ਲੱਗੀ, ਇੰਨੀ ਦੂਰੋਂ ਆਏ, ਕਹਿੰਦੇ ਹੁਣ ਲੰਗਰ ਹੀ ਛਕ ਲਈਏ। ਤੇ ਜਾ ਰਹੇ ਹਾਂ ਜੀ ਲੰਗਰ ਛਕਣ। ਦਰਸ਼ਨ ਅਸੀਂ ਕਰ ਲਏ ਆ, ਹੁਣ ਲੰਗਰ ਛਕਦੇ ਹਾਂ।
ਦਰਸ਼ਨ ਕੰਪਲੀਟ ਕਰਕੇ ਤੇ ਲੰਗਰ ਪਾਣੀ ਵੀ ਛਕ ਲਿਆ ਅਸੀਂ ਤੇ ਸਾਰਾ ਕੁਝ, ਦਰਸ਼ਨ ਬਹੁਤ ਵਧੀਆ ਹੋਏ। ਤੇ ਹੁਣ ਅਸੀਂ ਚੱਲੇ ਆਂ ਜੀ ਘਰ ਤੇ ਸਾਰੇ ਯਾਰ ਬੇਲੀ ਸਾਡੇ ਰੈਡੀ ਹੋ ਰਹੇ ਨੇ। ਕਾਕੇ ਭਾਈ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਾ ਸਾਨੂੰ ਇੱਥੇ ਗੁਰਦੁਆਰੇ ਆ ਕੇ। ਪਹਿਲੀ ਵਾਰ ਆਏ ਸੀ ਤੇ ਫਿਰ ਵੀ ਪਹਿਲੀ ਵਾਰ ਹੀ ਬਹੁਤ ਵਧੀਆ ਲੱਗਾ।
ਮੋਟੇ ਭਾ, ਤੂੰ ਕੀ ਕਹਿਣਾ ਚਾਹੇਗਾ?
ਬਹੁਤ ਵਧੀਆ ਲੱਗਿਆ ਇੱਥੇ ਪਹਿਲੀ ਵਾਰੀ ਆਣ ਕੇ, ਬਹੁਤ ਜ਼ਿਆਦਾ ਮਜ਼ਾ ਆਇਆ, ਬਹੁਤ ਜ਼ਿਆਦਾ।
ਕਾਲੇ ਭਾ, ਤੂੰ ਕੀ ਕਹਿਣਾ ਚਾਹੇਗਾ?
ਵਧੀਆ ਵਧੀਆ, ਓਕੇ ਰਿਪੋਰਟ, ਮਜ਼ਾ ਆਇਆ। ਗੁਰੂ ਘਰ ਆਏ ਹਾਂ, ਪੂਰਾ ਓਕੇ ਰਿਪੋਰਟ, ਓਕੇ।
ਤੂੰ ਕੁਛ ਕਹਿਣਾ ਚਾਹੇਗਾ ਭਾ? ਆਹ ਭਾ ਵੈਸੇ ਵੀ ਨਹੀਂ ਬੋਲ ਕੇ ਰਾਜੀ ਹੈਗਾ।
ਟੋਪੀ ਲੱਭ ਜੇ।
ਟੋਪੀ ਲੱਭ ਜੇ। ਲਓ ਜੀ, ਤੁਰ ਪਏ ਹੁਣ ਅਸੀਂ ਬੱਸ ਸਟੈਂਡ ਵੱਲ ਨੂੰ। ਬੱਸ ਸਟੈਂਡੋਂ ਅਸੀਂ ਆਪਣੇ ਅੰਮ੍ਰਿਤਸਰ ਦੀ ਬੱਸ ਫੜਾਂਗੇ ਤੇ ਸਿੱਧਾ ਪਹੁੰਚ ਜਾਵਾਂਗੇ ਆਪਣੇ ਬੱਸ ਸਟੈਂਡ ਤੇ। ਤੇ ਇਸੇ ਤਰ੍ਹਾਂ ਸਾਨੂੰ ਪਹਿਲੀ ਵਾਰੀ ਆਏ ਇੱਥੇ ਡੇਰਾ ਬਾਬਾ ਨਾਨਕ, ਜਿੱਥੇ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਆਇਆ ਕਰਦੇ ਸੀ। ਤੇ ਬਹੁਤ ਹੀ ਮਜ਼ਾ ਆਇਆ ਇੱਥੇ ਦਰਸ਼ਨ ਕਰਕੇ। ਤੇ ਪਹਿਲੀ ਵਾਰੀ ਆਏ ਹਾਂ, ਕਾਫੀ ਵਧੀਆ ਲੱਗਿਆ। ਹੁਣ ਅਸੀਂ ਜਾ ਰਹੇ ਹਾਂ ਸਿੱਧਾ ਆਪਣੇ ਘਰ ਬੱਸ ਸਟੈਂਡ ਤੋਂ। ਤੇ ਆਹ ਮੁੰਡੇ ਵੇਖੋ ਜੀ, ਵੱਖਰੇ ਤੁਰ ਰਹੇ ਗਾਣੇ ਬੋਲਦੇ ਬੋਲਦੇ। ਇਹ ਸਾਡੇ ਨਾਲ ਆਏ ਵੀ ਆ ਕਿ ਨਹੀਂ ਭਾਈ?
ਨਹੀਂ, ਸਾਡੇ ਨਾਲ ਨਹੀਂ।
ਸਾਡੇ ਨਾਲ ਨਹੀਂ ਆਏ।
ਵੱਖਰੀ ਦੁਨੀਆ ਹੀ ਖੋ ਗਏ।
ਵੱਖਰੀ ਦੁਨੀਆ ਹੀ ਖੋ ਗਏ ਆ, ਭੁੱਲ ਗਏ ਸਾਨੂੰ। ਚਲੋ ਠੀਕ ਆ, ਫਿਰ ਮਿਲਦੇ ਆ ਨੈਕਸਟ ਵਲੌਗ 'ਚ। ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ, ਲਾਈਕ ਕਰਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹਦੇ ਨਾਲ ਕਿ ਸਾਡੀ ਹੋਰ ਜ਼ਿਆਦਾ ਵੀਡੀਓ ਵਾਇਰਲ ਹੋ ਸਕੇ। ਤੇ ਧੰਨਵਾਦ ਜੀ, ਮਿਲਦੇ ਆ ਨੈਕਸਟ ਵਲੌਗ 'ਚ। Take care, bye bye.
Bye bye.